ਨੇ ਵੀ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸੰਪਾਦਨਾ ਕੀਤੀ ਤਾਂ ਬਾਣੀ ਕਿੱਥੋਂ ਆਈ?
ਜੀ।
ਆਪਾਂ ਉਹਦੇ ਚਾਰ ਸਰੋਤ ਆਪਾਂ ਗਿਣਦੇ ਆਂ। ਇੱਕ ਤਾਂ ਭਾਈ ਮੋਹਨ ਜੀ ਵਾਲੀਆਂ ਗੋਬਿੰਦਵਾਲ ਵਾਲੀਆਂ ਪੋਥੀਆਂ।
ਬਿਲਕੁਲ ਜੀ।
ਪਰ ਜਿਹੜੀ ਗੋਬਿੰਦਵਾਲ ਵਾਲੀਆਂ ਪੋਥੀਆਂ ਸੀ, ਉਹਨਾਂ 'ਚ ਗੁਰੂ ਸਾਹਿਬਾਨਾਂ ਦੀ ਪੂਰੀ ਬਾਣੀ ਨਹੀਂ ਸੀ।
ਜੀ।
ਸਿਰਫ 15 ਰਾਗ ਵਾਲੀ, 15 ਰਾਗਾਂ ਦੇ ਵਿੱਚ ਰਚੀ ਹੋਈ ਬਾਣੀ ਆ ਉਹਦੇ 'ਚ, ਜਿਹੜੀਆਂ ਪੋਥੀਆਂ।
ਬਿਲਕੁਲ ਜੀ।
ਤੇ ਉਹਨਾਂ ਦੇ ਵਿੱਚ 31 ਰਾਗ ਹੈ ਗੁਰੂ ਗ੍ਰੰਥ ਸਾਹਿਬ 'ਚ। ਉਹਨਾਂ 'ਚ ਤਾਂ ਫਿਰ 15 ਰਾਗਾਂ ਦੀ ਉਹ ਬਾਣੀ ਸੀ।
ਜੀ।
ਤੇ ਮਤਲਬ ਬਾਕੀ ਬਾਣੀ ਫਿਰ ਕਿੱਥੋਂ ਆਈ? ਮੁੱਢਲੇ ਤੌਰ ਤੇ ਤਾਂ ਜਦ ਆਪਾਂ ਸਮਝਦੇ ਹਾਂ ਵੀ ਗੋਇੰਦਵਾਲ ਪੋਥੀਆਂ ਪਈਆਂ ਤੇ ਜੀ ਗੁਰੂ ਅਰਜਨ ਦੇਵ ਮਹਾਰਾਜ ਲੈ ਆਏ ਜੀ, ਆ ਕੇ ਗੁਰੂ ਗ੍ਰੰਥ ਸਾਹਿਬ ਹੈ ਜਿਹੜਾ ਉਹ ਲਿਖਾ ਦਿੱਤਾ ਜੀ। ਜਦ ਕਿ ਉਹਦੇ 'ਚ ਮੁਕੰਮਲ ਬਾਣੀ ਨਹੀਂ ਸੀ ਹੈਗੀ। ਉਸ ਤੋਂ ਇਲਾਵਾ ਆਪਾਂ ਜਨਮ ਸਾਖੀਆਂ ਨੂੰ ਜਦੋਂ ਪੜ੍ਹਦੇ ਹਾਂ ਨਾ ਜੀ, ਬੜੀਆਂ ਵਿਚਿੱਤਰ ਗੱਲਾਂ ਸਾਫ਼ ਆਉਂਦੀਆਂ, ਆਪਾਂ ਤਾਂ ਰਵਾਂ ਜਿਹਾ ਬਸ ਐਵੇਂ ਲੰਘ ਜਾਂਦੇ ਹਾਂ।
ਜੀ।
ਗੁਰੂ ਨਾਨਕ ਦੇਵ ਮਹਾਰਾਜ ਜੀ ਤੋਂ ਲੈ ਕੇ ਗੁਰੂ ਨਾਨਕ ਦੇਵ ਮਹਾਰਾਜ ਜਿੱਥੇ ਵੀ ਜਾਂਦੇ ਸੀ, ਉੱਥੇ ਦੇ ਜਿਹੜੇ ਸਿੱਖ ਸੀ, ਉੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਜਿਹੜਾ ਵੀ ਪਾਠ ਕਰਨਾ, ਜਿਹੜਾ ਵੀ ਕੀਰਤਨ ਕਰਨਾ, ਉਹ ਲਿਖ ਲੈਂਦੇ ਸੀ।
ਜੀ।
ਉਹ ਲਿਖ ਲੈਂਦੇ ਸੀ। ਮੈਂ ਹੁਣ ਤੁਹਾਨੂੰ ਉਹਨਾਂ ਚੋਂ ਜਿਹੜੇ ਮੁੱਖ ਹੈ, ਜਿਹੜੇ ਝਾੜੂ ਕਲਾਲ, ਜਦੋਂ ਬਾਬਰ ਨੇ ਹਮਲਾ ਕੀਤਾ, ਗੁਰੂ ਨਾਨਕ ਦੇਵ ਮਹਾਰਾਜ ਜੀ ਕੈਦ ਸਨ, ਤਾਂ ਉਹ ਝਾੜੂ ਕਲਾਲ ਉੱਥੇ ਸੀ।
ਜੀ।
ਜਨਮ ਸਾਖੀ 'ਚ ਲਿਖਿਆ ਵੀ ਉੱਥੇ ਮਹਾਰਾਜ ਨੇ ਜਿੰਨੀ ਬਾਣੀ ਉਪਦੇਸ਼ ਕੀਤਾ, ਉਹ ਸਾਰੀ ਲਿਖੀ।
ਜੀ।
ਧਨਾਸਰੀ ਦੇਸ਼ 'ਚ ਜਾਣ ਦੀ ਗੱਲ ਹੈ, ਬਾਰ ਮਾਝ ਦੀ ਗੱਲ ਹੈ, ਉਹ ਵੀ ਉਹਨੇ ਲਿਖੀ।
ਜੀ।
ਝਾੜੂ ਕਲਾਲ, ਮਨਸੁਖ, ਇੱਕ ਸੈਦਾ ਜੱਟ ਘੇਹੋ, ਸੀਹੋਂ ਛਿੰਬਾ, ਹਸੂ ਲੋਹਾਰ, ਕਰੋੜੀ ਦੁਨੀ ਚੰਦ ਲਾਹੌਰ ਵਾਲਾ।
ਜੀ।
ਇਹਨਾਂ ਦਾ ਖਾਸ ਕਰਕੇ ਜਨਮ ਸਾਖੀਆਂ 'ਚ ਹੈ ਵੀ ਇਹਨਾਂ ਨੇ ਉੱਥੇ ਬਾਣੀਆਂ ਲਿਖ ਲਈਆਂ ਜਾਂ ਮਹਾਰਾਜ ਉੱਥੇ ਗਏ ਇਹਨਾਂ ਕੋਲ।
ਜੀ।
ਉਹ ਕਰੋੜੀ ਦੁਨੀ ਚੰਦ ਉਹੀ ਹੈ ਜਿਹਦੇ ਸਰਾਧਾਂ ਵਾਲੀ ਗੱਲ ਚੱਲਦੀ ਹੈ। ਉਹਨੇ ਲਿਖ ਲਈਆਂ ਤੀਆਂ ਬਾਣੀਆਂ।
ਜੀ।
ਇਸ ਤਰ੍ਹਾਂ ਸਿੱਖਾਂ ਦੇ ਕੋਲ ਥਾਂ ਥਾਂ ਤੇ ਪੋਥੀਆਂ ਪਈਆਂ ਸਨ। ਜਦ ਗੁਰੂ ਅਰਜਨ ਦੇਵ ਮਹਾਰਾਜ ਇਹ ਗੁਰੂ ਗ੍ਰੰਥ ਸਾਹਿਬ ਨੂੰ ਲਿਖਣ ਲੱਗੇ, ਸੰਪਾਦਨ ਕਰਾਉਣ ਲੱਗੇ, ਤਾਂ ਉਹ ਸਿੱਖਾਂ ਤੋਂ ਪੋਥੀਆਂ ਮੰਗਵਾ ਲਈਆਂ।
ਜੀ।
ਮਤਲਬ ਜਿਹੜੀ ਗੋਇੰਦਵਾਲ ਸਾਹਿਬ ਤੇ ਬਾਬਾ ਮੋਹਨ ਵਾਲੀਆਂ ਪੋਥੀਆਂ 'ਚ ਘਾਟ ਸੀ, ਉਹ ਇਸ ਤਰ੍ਹਾਂ। ਦੂਆ ਸਰੋਤ ਹੋ ਗਿਆ ਵੀ ਸਿੱਖਾਂ ਨੇ ਆਪਣੇ ਨਿੱਜੀ ਪਾਠ ਲਈ ਜਿਹੜੀਆਂ ਪੋਥੀਆਂ ਲਿਖੀਆਂ ਹੋਈਆਂ ਸੀ, ਉਹ ਆਈਆਂ।
ਜੀ।
ਤੀਜਾ ਸਰੋਤ ਬਣਿਆ ਬਾਣੀ ਦਾ, ਜਿਹੜੇ ਰਬਾਬੀ ਕੀਰਤਨੀਏ ਤੇ ਜਿਹੜੇ ਉਹਨਾਂ ਨੂੰ ਸ਼ਬਦ ਵੈਸੇ ਹੀ ਯਾਦ ਤੇ ਕੰਠ।
ਪੀੜ੍ਹੀ ਦਰ ਪੀੜ੍ਹੀ ਜਿਹੜਾ।
ਹਾਂ, ਪੀੜ੍ਹੀ ਦਰ ਪੀੜ੍ਹੀ ਜਿਹੜੇ ਜਥੇ ਵੀ ਉਸ ਟਾਈਮ ਪ੍ਰਚਲਿਤ ਸੀ, ਮਹਾਰਾਜ ਨੇ ਮਸੰਦ ਪ੍ਰਣਾਲੀ ਤਾਂ ਚੱਲ ਪਈ ਸੀ ਨਾ।
ਹਾਂਜੀ।
ਮਸੰਦ ਪ੍ਰਣਾਲੀ ਸਾਰੇ ਭਾਰਤ ਦੇ ਵਿੱਚ ਚੱਲ ਗਈ ਤੀ, ਉਹਨਾਂ ਦੇ ਨਾਲ ਜਿਹੜੇ ਜਥੇ ਸਨ, ਪ੍ਰਚਾਰ ਲਈ ਤਿਆਰ ਹੋ ਗਏ ਸੀ ਨਾ।
ਜੀ।
ਉਹਨਾਂ ਨੂੰ ਜਿਹੜੀ ਬਾਣੀ ਕੰਠ ਸੀ, ਉਹ ਰਬਾਬੀਆਂ ਤੋਂ ਲਈ।
ਬਿਲਕੁਲ ਜੀ।
ਤੇ ਚੌਥੀ ਗੱਲ ਜਿਹੜੀ ਮੈਂ ਮੰਨਦਾ ਵੀ ਜੇ ਉਹ ਪੋਥੀਆਂ ਗੋਇੰਦਵਾਲ ਸਾਹਿਬ ਦੀਆਂ ਬਾਬਾ ਮੋਹਨ ਜੀ ਤੋਂ ਅਲੱਗ ਸਨ, ਤਾਂ ਇਹ ਲਿਖਿਆ ਮਿਲਦਾ ਹੈ ਵੀ ਜਿਹੜੀਆਂ ਪੋਥੀਆਂ ਗੁਰੂ ਨਾਨਕ ਦੇਵ ਮਹਾਰਾਜ ਕੋਲ ਸਨ, ਉਹਨਾਂ ਨੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਯੋਗ ਕੀਤੀਆਂ। ਮੈਂ ਤੁਹਾਨੂੰ ਜਨਮ ਸਾਖੀ ਵਾਲੀ ਬੋਲੀ ਬੋਲਦਾ ਵੀ ਉਹ ਜਿਹੜੀਆਂ ਪੋਥੀਆਂ ਸਨ ਉਹ ਗੁਰੂ ਅੰਗਦ ਦੇਵ ਮਹਾਰਾਜ ਦੇ ਸਪੁਰਦ ਕੀਤੀਆਂ।
ਬਿਲਕੁਲ। ਜੀ।
ਇਵੇਂ ਗੁਰੂ ਸਾਹਿਬਾਨਾਂ ਕੋਲ ਵੀ ਉਹ ਪੋਥੀਆਂ ਸਨ ਗੋਇੰਦਵਾਲ ਸਾਹਿਬ।
ਬਿਲਕੁਲ।
ਇਸ ਤਰ੍ਹਾਂ ਇਹ ਚਾਰ ਸਰੋਤ ਸਨ ਜਿਨ੍ਹਾਂ ਤੋਂ ਸਮੁੱਚਾ ਗੁਰੂ ਗ੍ਰੰਥ ਸਾਹਿਬ 1604 ਈਸਵੀ ਵਿੱਚ ਪਹਿਲਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਲਿਖਾਇਆ। ਇਸ ਤਰ੍ਹਾਂ ਇਹ ਤਿਆਰ ਹੋਇਆ ਜੀ।
ਜੀ।
ਹਾਂਜੀ।
ਸੋ ਸਿੰਘ ਸਾਹਿਬ, ਜਦੋਂ ਅਸੀਂ ਗੱਲ ਕਰਦੇ ਹਾਂ, ਸਾਡੀ ਖੁਸ਼ੀ ਦੀ ਗੱਲ ਹੋਵੇ ਜਾਂ ਗਮੀ ਦੀ ਗੱਲ ਹੋਵੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਅਸੀਂ ਆਪਣੇ ਪਰਿਵਾਰ ਦੇ ਵਿੱਚ ਲੈ ਕੇ ਗੁਰਬਾਣੀ ਸਰਵਣ ਕਰਦੇ ਹਾਂ ਜੀ। ਸਹਿਜ ਪਾਠ ਅਸੀਂ ਜ਼ਰੂਰ ਜਿਹੜਾ ਸਾਨੂੰ ਕਰਨਾ ਚਾਹੀਦਾ ਹੈ। ਤੇ ਸੰਥਿਆ ਜਿਹੜੀ, ਉਹਦੇ ਪਰ ਕੀ ਕਹਿਣਾ ਚਾਹੋਗੇ ਜੀ? ਸੰਥਿਆ ਲੈ ਕੇ ਸਹਿਜ ਪਾਠ ਜਿਹੜਾ ਜ਼ਰੂਰੀ ਹੈ ਜ਼ਿੰਦਗੀ 'ਚ ਬਹੁਤ ਜ਼ਿਆਦਾ ਜੀ।
ਮੈਂ ਇਸ ਤੇ ਪਹਿਲਾਂ ਸੰਥਿਆ ਵਾਲੀ ਆਪਾਂ ਗੱਲ ਕਰਦੇ, ਉਸ ਤੋਂ ਪਹਿਲਾਂ ਮੈਂ ਇਹ ਵੀ ਜਿਹੜੇ ਅੱਜ ਦੇ ਸਾਡੇ ਵੀ ਬੱਚੇ ਆ ਸਿੱਖਾਂ ਦੇ, ਦੂਜਿਆਂ ਨੇ ਤਾਂ ਕਿੰਤੂ ਕਰਨਾ ਵੀ 1430 ਅੰਗ, ਪੰਨਾ 1430 ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਬਾਨੀ ਕਿਵੇਂ ਲਿਖਾ ਦਿੱਤਾ ਜੀ?
ਜੀ। ਜੀ।
ਉਹ ਤਾਂ ਗੁਰੂ ਸਨ ਨਾ, ਜੋਤ ਸੀ। ਜਿਹੜਾ ਭਾਈ ਕਾਹਨ ਸਿੰਘ ਨਾਭਾ ਦਾ ਪਿਤਾ ਸੀ ਬਾਬਾ ਨਰਾਇਣ ਸਿੰਘ, ਉਹਨਾਂ ਦੇ ਜ਼ਬਾਨੀ ਸ੍ਰੀ ਗੁਰੂ ਗ੍ਰੰਥ ਸਾਹਿਬ ਯਾਦ ਸੀ।
ਜੀ। ਵਾਹਿਗੁਰੂ ਜੀ।
ਕਹਿਣ ਦਾ ਭਾਵ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਪ੍ਰਤੱਖ ਸਨ ਨਾ, ਤੇ ਇਹ ਤਾਂ ਗੁਰੂ ਦੇ ਸਿੱਖਾਂ 'ਚ ਐਡੀ ਸਮਰੱਥ ਹੈ।
ਬਿਲਕੁਲ ਜਾਗਦੀ ਜੀ। ਬਿਲਕੁਲ ਜੀ।
ਤੇ ਤੁਸੀਂ ਹੁਣ ਆਪਾਂ ਸਹਿਜ ਪਾਠ ਹੈ ਬਿਲਕੁਲ ਜੀ, ਇਹ ਤਾਂ ਇੱਕ ਸਿੱਖ ਧਰਮ ਦੀ ਮਰਿਆਦਾ ਹੈ।
ਸਹਿਜ ਪਾਠ ਤੇ ਗੁਰਬਾਣੀ ਸੰਥਿਆ ਜੀ।
ਇਹ ਠੀਕ ਹੈ, ਅਸੀਂ ਗ੍ਰਸਤ ਦੇ ਵਿੱਚ ਇੰਨਾ ਉਲਝ ਗਏ, ਅਸੀਂ ਜ਼ਿੰਮੇਵਾਰੀਆਂ ਤੋਂ ਭੱਜ ਗਏ ਅਸਲ 'ਚ
ਜੀ।
ਅਸੀਂ ਜਪਜੀ ਸਾਹਿਬ ਜਾਂ ਨਿਤਨੇਮ ਦੀ ਵੀ ਸੁਧਾਈ ਨਹੀਂ ਕਰਾਉਂਦੇ, ਕਿਸੇ ਗ੍ਰੰਥੀ ਸਿੰਘ ਤੋਂ ਪਾਠ ਦੀ ਕਰਾ ਲਈਏ।
ਬਿਲਕੁਲ ਜੀ।
ਤੇ ਸੰਪਰਦਾਵਾਂ ਦੇ ਵਿੱਚ ਜਾ ਕੇ ਸੰਥਿਆ ਲੈਣੀ ਜ਼ਰੂਰੀ ਹੈ, ਜਿਹੜਾ ਪਾਠ ਹੈ ਤਾਂ ਹੀ ਸਮਝ ਆਉਂਦਾ ਹੈ ਤੇ ਅਸੀਂ ਤਾਂ ਸੁਧਾਈ ਕਰਾਉਣੀ ਵੀ ਨਿਤਨੇਮ ਦੀ, ਚਲੋ ਅਸੀਂ ਰੋਜ਼ ਬਾਣੀਆਂ ਪੜ੍ਹਨੀਆਂ, ਉਨੀ ਤਾਂ ਕਿਸੇ ਗ੍ਰੰਥੀ ਸਿੰਘ ਤੋਂ ਕਰਾ ਲਈਏ।
ਜੀ। ਹਾਂਜੀ।
ਠੀਕ ਹੈ ਨਾ ਜੀ। ਔਰ ਜਦੋਂ ਤੁਸੀਂ ਉਸ ਗੁਰਬਾਣੀ ਪਾਠ ਬੋਧ ਤੇ ਉਹਦੇ ਅਰਥਾਂ ਦੇ ਵੱਲ ਜਾਓਗੇ, ਬੜੇ ਤੁਹਾਨੂੰ ਹੈਰਾਨੀਜਨਕ ਹੋਊਗਾ ਵੀ ਅਸੀਂ ਤਾਂ ਐਵੇਂ ਟੱਕਰਾਂ ਮਾਰਦੇ ਰਹੇ ਜਾਂ ਵੀ ਅਸੀਂ ਗਲਤੀਆਂ ਕਰਦੇ ਰਹੇ, ਤੁਹਾਨੂੰ ਅਹਿਸਾਸ ਹੋਊਗਾ।
ਬਿਲਕੁਲ ਜੀ। ਤੇ ਮੈਂ ਕੁਝ ਚਾਹੁੰਦਾ ਉਦਾਹਰਨਾਂ ਜਿਹੜੀਆਂ ਸੰਗਤ ਨਾਲ ਸਾਂਝੀਆਂ ਕੀਤੀਆਂ।
ਹਾਂ, ਉਹ ਤੁਸੀਂ ਮਤਲਬ ਉਹਦੇ ਚ ਤੁਹਾਨੂੰ ਪਹਿਲੀ ਗੱਲ ਤਾਂ ਤੁਸੀਂ ਯਈਆ ਸ਼ਬਦ ਜਿਹੜੇ ਸ਼ਬਦਾਂ 'ਚ ਵਰਤੇ ਉਹਦਾ ਉਚਾਰਨ ਨਹੀਂ ਠੀਕ ਕਰ ਸਕਦੇ ਜਦ ਤਾਈਂ ਤੁਸੀਂ ਸੰਪਰਦਾਈ ਸਿੰਘ ਤੋਂ ਨਹੀਂ ਪੜ੍ਹਦੇ ਯਈਏ ਦਾ।
ਹਾਂਜੀ।
ਇੱਕ ਸ਼ਬਦ ਆਉਂਦਾ ਹੈ ਘੱਗੇ ਤੋਂ ਬਾਅਦ ਆਉਂਦਾ ਹੈ ਉਹਦਾ ਉਚਾਰਨ ਨਹੀਂ ਆਪਾਂ ਕਰ ਸਕਦੇ।
ਜੀ,
ਕੱਕਾ ਖੱਖਾ ਗੱਗਾ ਘੱਗਾ ਅੰਗਾ ਅੰਗਾ ਕੰਠ 'ਚੋਂ ਬੋਲਣਾ ਹੈ।
ਜੀ
ਫਿਰ ਉਹ ਤੇ ਹੇਠਲੀ ਲਾਈਨ ਫਿਰ ਨੰਨਾ ਉਹਦੇ ਚ ਆਉਂਦਾ, ਅਗਲੀ ਚ ਜਿਹੜਾ ਨਾਸਕਾ ਚ ਬੋਲਣਾ ਯੰਗਾ
ਜਾਪ ਸਾਹਿਬ 'ਚ ਦੀ ਬਹੁਤ ਜੀ,
ਯਈਏ ਦਾ ਉਚਾਰਨ। ਹੁਣ ਅਸੀਂ ਪਾਠ 'ਚ ਤਾਂ ਪੜ੍ਹੀ ਜਾਂਦੇ ਆਪਣੀ ਮਰਜ਼ੀ ਨਾਲ ਜੋ ਕਰ ਲੈਂਦੇ, ਇਹ ਤੁਹਾਨੂੰ ਸੰਪਰਦਾਈ ਜਿਹੜੇ ਸਿੱਖ ਆ ਨਾ ਜੀ, ਜਿਨ੍ਹਾਂ ਨੇ ਟਕਸਾਲਾਂ ਦੇ ਵਿੱਚ ਜਾਂ ਸੰਪਰਦਾਵਾਂ ਦੇ ਵਿੱਚ ਪੜ੍ਹਿਆ, ਉਹਨਾਂ ਤੋਂ ਸਾਨੂੰ ਇਹ ਪੜ੍ਹ ਲੈਣਾ ਚਾਹੀਦਾ।
ਜੀ ਬਿਲਕੁਲ
ਹਾਂ, ਇਹ ਔਖੀ ਗੱਲ ਨਹੀਂ, ਅਸੀਂ ਮਤਲਬ ਉਹਦੀ ਮਹੱਤਤਾ ਨੂੰ ਹੀ ਨਹੀਂ ਜਾਣਿਆ।
ਹੂੰ।
ਅਸੀਂ ਨਹੀਂ ਜਾਣਿਆ, ਸਾਡੇ ਬੱਚੇ ਕਿਵੇਂ ਜਾਣਨਗੇ? ਠੀਕ ਹੈ ਨਾ ਜੀ? ਜਿਹੜੀ ਮਹੱਤਤਾ ਜਾਣਦੇ, ਅਸੀਂ ਨਿਤਨੇਮ ਦੀ ਸੁਧਾਈ ਨਹੀਂ ਕਰਦੇ, ਅਸੀਂ ਆਈਲਟਸ ਸਾਡੇ ਬੱਚੇ ਜਦੇ ਕਰ ਲੈਂਦੇ।
ਹੂੰ।
ਆਈਲਟਸ ਲਈ ਕਾਹਤੇ ਅਸੀਂ ਕੋਚਿੰਗ ਰੱਖ ਕੇ ਕਰਾਉਂਦੇ ਹਾਂ ਵੀ?
ਜੀ।
ਬੱਚਿਆਂ ਨੂੰ ਅਸੀਂ ਟਿਊਸ਼ਨ ਕਾਹਤੇ ਪੜ੍ਹਾਉਂਦੇ ਹਾਂ?
ਹੂੰ।
ਪੜ੍ਹਾਉਂਦੇ ਹਾਂ ਨਾ।
ਬਿਲਕੁਲ।
ਸਕੂਲ ਪੜ੍ਹਿਆ, ਕਿਉਂ ਟਿਊਸ਼ਨ ਦੀ ਕੀ ਲੋੜ ਹੈ? ਇਸੇ ਤਰ੍ਹਾਂ ਜਿਹੜੀ ਇਹ ਸਾਡੀ ਧਰਮ ਦੀਆਂ ਜਿਹੜੇ ਗ੍ਰੰਥ ਆ, ਚਾਹੇ ਕਿਸੇ ਹੋਰ ਦੇ ਵੀ ਅਸੀਂ ਪੜ੍ਹਦੇ ਹਾਂ, ਉਹ ਜਿਹੜੇ ਸਾਡੇ ਧਰਮ ਦੇ ਗਿਆਤਾ ਲੋਕ ਹੈ, ਗਿਆਨੀ ਲੋਕ ਆ, ਉਹਨਾਂ ਤੋਂ ਪੜ੍ਹ ਲੈਣੀ ਚਾਹੀਦੀ।
ਹੂੰ।
ਅਸੀਂ ਜੇ ਘੱਟੋ ਘੱਟ ਨਿਤਨੇਮ ਕਰਦੇ ਹਾਂ, ਨਿਤਨੇਮ ਦੀਆਂ ਬਾਣੀਆਂ, ਸੁਖਮਨੀ ਸਾਹਿਬ ਪੜ੍ਹਦੇ ਹਾਂ, ਉਹ ਸਾਨੂੰ ਉਹਨਾਂ ਤੋਂ ਸੁਧਾਈ ਹੈ ਜਿਹੜੀ ਕਰਵਾ ਲੈਣੀ, ਇਹ ਬੜੀ ਜ਼ਰੂਰੀ ਹੈ ਜੀ।
ਬਿਲਕੁਲ ਜੀ। ਉਹ ਵੱਡੇ ਪੱਧਰ ਦੇ ਉੱਪਰ ਆਪਾਂ ਨੂੰ ਇਹ ਪ੍ਰੋਗਰਾਮ ਜਿਹੜੇ ਉਹ ਲਿਖਣੇ ਪੈਣੇ ਆ, ਤਾਂ ਹੀ ਸਾਡੇ ਜਿਹੜੇ ਇਹ ਦਿਹਾੜੇ ਮਨਾਉਣੇ ਸਫਲ ਰਹਿਣਗੇ। ਸਿੰਘ ਸਾਹਿਬ, ਇਹਦੇ ਬਾਰੇ ਕੀ ਵਿਚਾਰ?
ਜਿਹੜੀ ਪਾਠ ਬੋਧ ਹੈ, ਜਿਹੜੀ ਸੁਧਾਈ ਹੈ, ਇਹ ਤਾਂ ਉਪਰਾਲੇ ਆਪਾਂ ਨੂੰ ਪਿੰਡ ਪੱਧਰ ਤੇ ਹੋਣੇ ਚਾਹੀਦੇ। ਪਿੰਡ ਪੱਧਰ ਦਾ ਅਸੀਂ ਤਾਂ ਹੁਣ ਇਹ ਦੇਖਦੇ ਹਾਂ, ਲਓ ਹੁਣ ਤੁਸੀਂ ਫਿਰ ਕਹਿਣਾ ਵੀ ਮੇਰੇ ਸਵਾਲ ਦਾ ਜਵਾਬ ਦੀ ਬਜਾਏ ਤੁਸੀਂ ਗਲਤੀਆਂ ਕੱਢਦੇ ਆ। ਸਾਡੇ ਲੋਕ ਤਾਂ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਇਹ ਦੇਖਦੇ ਵੀ ਘੱਟ ਪੈਸੇ ਵਾਲਾ ਪਾਠੀ ਚਾਹੀਦਾ, ਉਹਨੇ ਜੇ ਸੰਪਰਦਾ ਟਕਸਾਲ ਚ ਸੰਥਿਆ ਲਈ ਹੈ ਜਾਂ ਨਹੀਂ ਲਈ।
ਜੀ ਬਿਲਕੁਲ।
ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਧਾਨ ਨੇ ਗ੍ਰੰਥੀ ਜਿਹਨੇ ਆਪ ਸੰਥਿਆ ਨਹੀਂ ਲਈ, ਉਹ ਤੁਹਾਡੇ ਪਿੰਡ ਦੇ ਬੱਚਿਆਂ ਨੂੰ ਕੀ ਸੰਥਿਆ ਦੇ ਸਕਦਾ ਹੈ?
ਹੂੰ।
ਦੇਖੋ ਨਾ, ਉਸ ਗੱਲ ਨੂੰ ਆਪਾਂ ਸਮਝੀਏ ਨਾ।
ਜੀ।
ਤੇ ਇਹ ਸਾਨੂੰ ਜਿਹੜੀ ਸੰਥਿਆ ਜਿਹੜੀ ਦਵਾਉਣੀ ਚਾਹੀਦੀ ਹੈ। ਕਈ ਜੇ ਆਪਾਂ ਉਦਾਹਰਨ ਲਈਏ, ਕਰਤੇ ਕੀ ਮਿਤ ਕਰਤਾ ਜਾਣੈ, ਕਹਿ ਜਾਣੈ ਗੁਰਸੂਰਾ।
ਹੂੰ। ਜੀ।
ਉਹਨੇ ਦਲਾਵਾਂ ਦੀ ਜਗ੍ਹਾ ਲਾਵਾਂ ਬੋਲਤਾ ਇੱਕ ਸਿੰਘ ਨੇ ਪਾਠ ਕਰਦੇ ਆ, ਕੇ ਜਾਣੈ ਗੁਰਸੂਰਾ।
ਜੀ। ਬਿਲਕੁਲ। ਹੂੰ।
ਹੁਣ ਕੇ ਤੋਂ ਭਾਵ ਹੈ ਵੀ ਗੁਰੂ ਕੀ ਜਾਣਦਾ, ਜਦ ਕਿ ਸਿੱਖ ਜਗਤ ਜਾਂ ਹੋਰ ਧਰਮ ਕਹਿੰਦਾ ਵੀ ਗੁਰੂ ਸਭ ਕੁਝ ਜਾਣਦਾ ਹੈ।
ਜੀ। ਜੀ।
ਜੇ ਆਪਾਂ ਦਲਾਵਾਂ ਨਾਲ ਬੋਲਾਂਗੇ ਉਹਦੇ ਸ਼ਬਦ ਬਣ ਜਾਂਦੇ ਜਾਂ ਕਰਤੇ ਕੀ ਮਿਤ ਕਰਤਾ ਜਾਣੈ, ਵੀ ਜ਼ਿਆਦਾ ਕਰਤਾ ਪਰਮੇਸ਼ਰ ਦੀ ਮਿੱਤ ਉਹ ਆਪ ਜਾਣਦਾ, ਕਹਿ ਜਾਣੈ ਗੁਰਸੂਰਾ ਜਾਂ ਗੁਰੂ ਪੂਰਾ ਜਿਹੜਾ ਉਹ ਜਾਣਦਾ ਹੈ।
ਜੀ। ਹੂੰ। ਜੀ।
ਪਰ ਜੇ ਦਲਾਵਾਂ ਦੀ ਜਗ੍ਹਾ ਦੱਸੋ ਇੱਕ ਮਾਤਰਾ ਹੀ ਹੈ।
ਹੂੰ।
ਮੈਂ ਪਿੱਛੇ ਤੁਸੀਂ ਜਪਜੀ ਸਾਹਿਬ ਦੇ ਵਿੱਚ ਤੁਹਾਡੀਆਂ 400 ਗਲਤੀਆਂ ਹੋਣਗੀਆਂ ਸਿਰਫ ਮਾਤਰਾ ਦੀਆਂ। ਮਾਤਰਾ ਕਿਹੜੀਆਂ? ਆਪਾਂ ਸਿਹਾਰੀ ਨੂੰ ਬਿਹਾਰੀ ਬੋਲੀ ਜਾਂਦੇ ਹਾਂ, ਬਿਹਾਰੀ ਨੂੰ ਸਿਹਾਰੀ ਬੋਲੀ ਜਾਂਦੇ ਹਾਂ, ਕੰਨਾ ਬੋਲਦੇ ਨਹੀਂ।
ਜੀ।
ਹੁਣ ਜਿਵੇਂ ਆਉਂਦਾ ਪਾਤਾਲਾ ਪਾਤਾਲ, ਪਤਾਲੇ ਕਹੀ ਜਾਂਦੇ ਆਪਾਂ, ਆਕਾਰ, ਠੀਕ ਹੈ ਨਾ, ਜਿੱਥੇ ਸਿਹਾਰੀ ਹੈ ਆਪਣੇ ਮੂੰਹ ਚੜਿਆ ਹੋਇਆ ਵਿਚਾਰ, ਇਵੇਂ ਮਤਲਬ ਅਸੀਂ ਬੋਲੀ ਜਾਂਦੇ, ਬਿੰਦੀ ਲੱਗੀ ਹੋਈ ਨੇ ਬਿੰਦੀ ਬੋਲੀ ਜਾਂਦੇ, ਠੀਕ ਹੈ ਨਾ ਜੀ।
ਜੀ। ਬਿਲਕੁਲ। ਹੂੰ। ਹੂੰ। ਬਿਲਕੁਲ ਜੀ।
ਇਹ ਮਾਤਰਾ ਜਿਹੜੀਆਂ ਸਾਡੀਆਂ, ਜੇ ਤੁਸੀਂ ਔਂਕੜ ਲੈ ਹੁਣ ਚਾਰ ਪੌੜੀਆਂ ਆਉਣੀਆਂ, ਸੁਣਿਆ ਸਿੱਧ ਪੀਰ ਸੁਰਨਾਥ, ਸੁਣੀਐ ਕਹੀ ਜਾਂਦੇ, ਪੜ੍ਹਦੇ ਨਾ ਆਪਾਂ ਸੁਣੀਏ।
ਸੁਰਨਾਥ। ਬਿਲਕੁਲ ਜੀ।
ਅਣਾਣੇ ਨੂੰ ਸਿਆਰੀ ਹੈ, ਆੜੇ ਨੂੰ ਦਲੈਮਾ ਹੈ, ਸੁਣ ਐ,
ਜੀ। ਸੁਣਿਆ ਜੀ, ਬਿਲਕੁਲ
ਸੁਣ ਐ, ਠੀਕ ਹੈ ਜੀ।
ਜੀ, ਬਿਲਕੁਲ।
ਫਿਰ ਮੰਨੇ ਦੀਆਂ ਆਉਂਦੀਆਂ ਪੌੜੀਆਂ।
ਹੂੰ
ਜਿਹੜੀ ਪਹਿਲੀ ਪੌੜੀ ਅਸੀਂ ਤਾਂ ਦੇਖਦੇ ਨਹੀਂ, ਸਾਰਿਆਂ ਉੱਤੇ ਅਸੀਂ ਲਾਵਾਂ ਹੀ ਬੋਲੀ ਜਾਂਦੇ।
ਹੂੰ
ਮੰਨੇ ਕੀ ਗਤ ਕਹੀ ਨਾ ਜਾਏ, ਜਿਹੜੀ ਪਹਿਲੀ ਪੌੜੀ ਹੈ ਮੰਨੇ ਕੀ ਗਤ ਕਹੀ ਨਾ ਜਾਏ, ਉੱਥੇ ਜਿਹੜੇ ਮੰਨੇ ਸ਼ਬਦਾਂ ਹੈ ਲਾਵਾਂ ਨਾਲ ਹੈ।
ਹੂੰ
ਅਗਲੀਆਂ ਤਿੰਨ ਪੌੜੀਆਂ 'ਚ ਮੰਨੈ ਦਲਾਵਾਂ ਨਾਲ ਆਉਂਦਾ।
ਹੂੰ ਬਿਲਕੁਲ ਜੀ।
ਹੁਣ ਆਪਾਂ ਕਿੰਨੀਆਂ ਉਹਦੇ ਜਪਜੀ ਸਾਹਿਬ ਦੀ ਗਲਤੀਆਂ ਕਰਦੇ, ਦੇਖੋ ਨਾ।
ਬਹੁਤ ਜ਼ਰੂਰੀ ਹੈ ਜੀ ਸਰ।
ਤੇ ਇਸ ਕਰਕੇ ਜਿਹੜੀ ਤੁਸੀਂ ਕਹਿੰਦੇ ਵੀ ਉਹਦੀ ਸੰਥਿਆ ਦੀ ਕਿੰਨੀ ਜ਼ਰੂਰਤ ਹੈ, ਉਹਦੀ ਮਤਲਬ ਤੁਸੀਂ ਅਸੀਂ ਤਾਂ ਧਿਆਨ ਨਾਲ ਜੇ ਮਾਤਰਾ ਵੀ ਅਸੀਂ ਧਿਆਨ ਨਾਲ ਪੜ੍ਹੀਏ ਨਾ, ਲਾਵਾਂ ਦਲਾਵਾਂ ਸਿਹਾਰੀ ਬਿਹਾਰੀ, ਹੁਣ ਨਾਣੇ ਨੂੰ ਬਿਹਾਰੀ ਬੋਲੀ ਜਾਂਦੇ, ਲੱਗੀ ਸਿਹਾਰੀ ਹੈ।
ਹੂੰ ਜੀ।
ਕੰਨਾ ਅਸੀਂ ਛੱਡ ਜਾਂਦੇ ਹਾਂ, ਕੰਨਾ ਅਸੀਂ ਬੋਲਦੇ ਨਹੀਂ, ਆਕਾਰ ਸ਼ਬਦ ਆਉਂਦਾ ਆੜੇ ਨਾਲ ਤੇ ਪਾਤਾਲ ਆਉਂਦਾ, ਠੀਕ ਹੈ ਨਾ।
ਬਿਲਕੁਲ ਜੀ।
ਹੋਰ ਬਰੀਕੀ ਨਾਲ ਜੇ ਆਪਾਂ ਬਹੁਤ ਹੀ ਜਿਹੀਆਂ ਉਦਾਹਰਨਾਂ ਜੀ ਬਹੁਤ।
ਬਹੁਤ ਕੁਝ ਹੈ, ਬਹੁਤ।